ਫਤਿਹ। ਸਤਿਕਾਰਯੋਗ ਭਾਈ ਗੁਰਚਰਨ ਸਿੰਘ ਜੀ ਦੇ ਅੰਤਮ ਅਰਦਾਸ ਵਿੱਚ ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਪਹੁੰਚੇ ਹਾਂ। ਭਾਈ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦੇ ਲਗਭਗ ਪੰਜਾਹ ਕੁ ਸਾਲ ਕੀਰਤਨ ਦੇ ਵਿੱਚ ਬਤੀਤ ਕੀਤੇ ਨੇ ਤੇ ਦਾਸ ਸੈਂਤੀ ਸਾਲ ਤੋਂ ਭਾਈ ਸਾਹਿਬ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਿਚਰਦਾ ਰਿਹਾ। ਗੁਰਮਤਿ ਦਾ ਪ੍ਰਚਾਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਕੀਤਾ ਹੈ। ਬੱਚੇ ਅੱਗੋਂ ਸਤਿਗੁਰੂ ਦੇ ਲੜ ਲੱਗੇ ਹੋਏ ਨੇ। ਮਹਾਰਾਜ ਕਿਰਪਾ ਕਰੇ, ਭਾਈ ਸਾਹਿਬ ਜੀ ਦੀ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਅਸੀਂ ਬਾਣੀ ਤੇ ਬਾਣੀ ਨਾਲ ਜੁੜ ਕੇ ਆਪਣੀ ਜ਼ਿੰਦਗੀ ਬਤੀਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਦੱਸਿਆ ਸੀ ਉਹਨਾਂ ਨੇ ਨਾਲ ਸੈਂਤੀ ਸਾਲ ਹੈ ਨਾ ਮਿਸ ਰਹੇ ਹੋ, ਤੇ ਉਹ ਤੁਹਾਡਾ ਆਪਸ ਦੇ ਵਿੱਚ ਕਿਸ ਤਰੀਕੇ ਦਾ ਪਿਆਰ ਸੀ?
ਬਹੁਤ ਪਿਆਰ ਰਿਹਾ ਜੀ, ਬਹੁਤ ਜ਼ਿਆਦਾ।
ਸੁਭਾਅ ਕਿੱਦਾਂ ਦਾ ਸੀ ਉਹਨਾਂ ਦਾ?
ਬਹੁਤ ਪਿਆਰਾ ਸੁਭਾਅ ਸੀ, ਬੇਗਾਨਿਆਂ ਨੂੰ ਵੀ ਆਪਣੇ ਬਣਾਉਂਦੇ ਸਨ। ਹਾਂ, ਭਾਈ ਸਾਹਿਬ ਦਾ ਸੁਭਾਅ ਬਹੁਤ ਚੰਗਾ ਸੀ। ਹਾਂਜੀ।
ਤੇ ਜਿੱਦਾਂ ਪਰਿਵਾਰ ਹੁਣ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਉਸ ਬਾਰੇ।
ਇਹ ਹੁਣ ਵਾਹਿਗੁਰੂ ਦੇ ਭਾਣੇ ਵਿੱਚ ਹੈ ਜੀ। ਹਾਂ, ਕਿਉਂਕਿ ਜਦੋਂ ਕੋਈ ਜੀਵ ਪਰਿਵਾਰ ਵਿੱਚੋਂ ਜਾਂਦਾ ਹੈ, ਸਾਰੇ ਪਰਿਵਾਰ ਨੂੰ ਝਟਕਾ ਜ਼ਰੂਰ ਲੱਗਦਾ ਹੈ, ਕਿਉਂਕਿ ਮੁਖੀ ਆਦਮੀ ਜਿਹਦੇ ਸਿਰ ਤੇ ਸਾਰਾ ਕੁਝ ਚੱਲ ਰਿਹਾ ਹੋਵੇ, ਜਾਣ ਨਾਲ ਕੇਵਲ ਪਰਿਵਾਰ ਨੂੰ ਨਹੀਂ, ਕੌਮ ਨੂੰ ਵੀ ਘਾਟਾ ਜੀ।
ਬਿਲਕੁਲ।
ਹਾਂਜੀ।
ਕਾਫੀ ਵਧੀਆ ਕੀਰਤਨ ਕਰਦੇ ਹੋ ਸਿੱਖ ਇਤਿਹਾਸ।
ਬਹੁਤ ਪਿਆਰੇ ਕੀਰਤਨੀ ਸੀ, ਕਿਉਂਕਿ ਜਦੋਂ ਮੀਡੀਆ ਦਾ ਯੁੱਗ ਬਹੁਤਾ ਨਹੀਂ ਸੀ, ਉਸ ਵੇਲੇ ਵੀ ਉਹਨਾਂ ਨੇ ਜਿਹੜਾ ਹੈਗਾ ਕੀਰਤਨ ਦੇ ਰਾਹੀਂ ਸੇਵਾ ਕੀਤੀ ਹੈਗੀ।
ਹੂੰ।
ਜਿਵੇਂ ਰੰਗੀਲਾ ਸਾਹਿਬ ਦੱਸ ਕੇ ਗਏ ਨੇ ਵੀ ਤਿੰਨ ਸੌ ਸਾਲਾਂ ਤੇ ਲਗਾਤਾਰ ਇੱਕ ਸਾਲ ਨਿਸ਼ਕਾਮ ਸੇਵਾ ਕੀਤੀ। ਦਾਸ ਨੂੰ ਪਤਾ ਹੈ, ਉਹ ਵਿਚਰਦੇ ਰਹੇ ਨੇ, ਕਿਉਂਕਿ ਮੈਨੂੰ ਵੀ ਪਤਾ ਮੇਰੇ ਨਾਲ ਵਿਚਰਦੇ ਰਹੇ ਨੇ ਬਹੁਤ। ਹਾਂ, ਜਿੱਥੇ ਉਹ ਕਾਮਨਾ ਸਹਿਤ ਕੀਰਤਨ ਕਰਦੇ ਸੀ ਭੇਟਾ ਲੈ ਕੇ, ਉੱਥੇ ਨਿਸ਼ਕਾਮ ਸੇਵਾ ਵੀ ਉਹਨਾਂ ਨੇ ਕੀਤੀ ਆਪਣੇ ਜੀਵਨ ਦੇ ਅੰਦਰ।
ਹਾਂਜੀ।
ਐਸਾ ਪੰਥ ਸੁਹੇਲਾ, ਐਸਾ ਪੰਥ ਸੁਹੇਲਾ।
ਜਿਉ ਮੇਲਾ ਹੋਈ।
ਮਹਾਸਿੱਖ ਕੌਮ ਦੇ ਮਹਾਨ ਕੀਰਤਨੀਏ ਦੇ ਜਾਣ ਨਾਲ ਪੂਰੇ ਜਿੱਥੇ ਸਿੱਖ ਜਗਤ ਨੂੰ ਘਾਟਾ ਪਿਆ, ਉੱਥੇ ਸੰਸਾਰ ਨੂੰ ਘਾਟਾ ਪਿਆ। ਇਹੋ ਜਿਹੇ ਫਰਿਸ਼ਤੇ, ਇਹੋ ਜਿਹੇ ਕੀਰਤਨੀਏ, ਮਹਾਨ ਕੀਰਤਨੀਏ ਇਹ ਇਹਨਾਂ ਸਿੱਖ ਕੌਮ ਦੇ ਵਿੱਚ ਹਰ ਹਰ ਜਗ੍ਹਾ ਤੇ ਜਨਮ ਨਹੀਂ ਲੈਂਦੇ। ਅਸੀਂ ਪਰਮਾਤਮਾ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਚਰਨ ਚਰਨਾਂ ਦੇ ਵਿੱਚ ਉਹਨਾਂ ਦੇ ਅਰਦਾਸ ਕਰਦੇ ਹਾਂ ਵੀ ਇਹ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਇਹ ਸਦਾ ਹੀ ਇਹਨਾਂ ਦਾ ਪਿੱਛੇ ਪਰਿਵਾਰ ਨੂੰ ਭਾਣਾ ਬਲ ਮੰਨਣ ਦਾ ਬਲ ਬਖਸ਼ਣ ਤੇ ਪਰਮਾਤਮਾ ਸਾਨੂੰ ਸਾਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ਣ, ਜਿੱਥੇ ਸਾਡੇ ਕੋਲੋਂ ਇਹ ਸਿੱਖ ਕੌਮ ਕੋਲੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਅੱਜ ਸਾਡੇ ਗੁਰਚਰਨ ਸਿੰਘ ਰਸੀਆ ਜੀ, ਜਿਨ੍ਹਾਂ ਨੇ ਬਹੁਤ ਰਸ ਭਿੰਨਾ ਕੀਰਤਨ ਕੀਤਾ ਹੈ, ਦੁਨੀਆ ਨੂੰ ਗੁਰੂ ਸਾਹਿਬ ਦੇ ਨਾਲ ਜੋੜਿਆ। ਅੱਜ ਉਹਨਾਂ ਦੇ ਅਸੀਂ ਨਾਨਕਸਰ ਤੋਂ ਭੋਗ ਤੇ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦਾ ਸਾਰਾ ਹੀ ਪਰਿਵਾਰ, ਬਾਬਾ ਉੱਤਮ ਸਿੰਘ ਜੀ ਇਹਨਾਂ ਦੇ ਦਾਦਾ ਜੀ ਸੀਗੇ, ਤੇ ਸਰਦਾਰ ਗੁਰਮੁਖ ਸਿੰਘ, ਉਹ ਜਿਹੜੇ ਉੱਤਮ ਸਿੰਘ ਜੀ ਸੀ ਉਹਨਾਂ ਨੇ ਨਾਨਕਸਰ ਬਹੁਤ ਸੇਵਾ ਕੀਤੀ ਹੈ। ਗੁਰਮੁਖ ਸਿੰਘ ਉਹਨਾਂ ਨੇ, ਬਾਬਾ ਵਾਹਿਗੁਰੂ ਸਿੰਘ ਨੇ ਉਹਨਾਂ ਨੇ ਸੇਵਾ ਕੀਤੀ ਹੈ। ਰਸੀਆ ਜੀ ਉਹਨਾਂ ਨੇ ਸਾਡੇ ਕੋਲੇ ਪੰਜ ਛੇ ਸਾਲ ਰਹੇ ਆ ਤੇ ਜਿਵੇਂ ਇੱਕ ਘਰ ਵਿੱਚ ਘਰ ਵਾਂਗੂ ਰਹੇ ਆ, ਸਾਰਾ ਪਰਿਵਾਰ ਨਾਨਕਸਰ ਨਾਲ ਜੁੜਿਆ ਵਾ। ਅੱਜ ਅਸੀਂ ਇਹ ਸੋਚ ਕਹਿੰਦੇ ਆ, ਜਿਹੜਾ ਉਹਨਾਂ ਨੇ ਕੀਰਤਨ ਕੀਤਾ, ਗੁਰੂ ਨਾਲ ਜੋੜਿਆ ਸੰਗਤਾਂ ਨੂੰ। ਅੱਜ ਸੰਗਤਾਂ ਨੂੰ ਲੋੜ ਹੈ ਬਾਣੀ ਔਰ ਬਾਣੀ ਨਾਲ ਜੁੜਨ ਦੀ, ਸਿਮਰਨ ਨਾਲ ਜੁੜਨ ਦੀ, ਸੇਵਾ ਕਰਨ ਦੀ। ਸਭ ਤੋਂ ਵੱਡੀ ਸਾਨੂੰ ਗੁਰੂ ਸਾਹਿਬ ਨੇ, ਕਲਗੀਧਰ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਦੇਣ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ ਲੋੜ ਹੈ। ਸਾਡੀ ਇਹੀ ਪ੍ਰੇਰਨਾ ਹੈ। ਜਿਵੇਂ ਇੱਕ ਕੁਦਰਤੀ ਐਕਸੀਡੈਂਟ ਹੁੰਦਾ, ਇਹ ਵੀ ਇੱਕ ਜਦੋਂ ਜੀਵ ਜਾਂਦਾ ਐਕਸੀਡੈਂਟ ਹੈ, ਉਹਨੇ ਜਾ ਬਣਨਾ ਦੇਹ ਤੋਂ ਛੱਡ ਕੇ। ਤੇ ਇਸ ਲਈ ਭਾਈ ਸਾਨੂੰ ਇੱਥੋਂ ਇਹ ਮਾਰਗ ਹੋਣਾ ਚਾਹੀਦਾ ਵੀ ਅਸੀਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਨਿਤਨੇਮ ਕਰੀਏ, ਬਾਣੀ ਪੜ੍ਹੀਏ। ਅੱਜ ਅਸੀਂ ਇਹੀ ਸੰਦੇਸ਼ ਦੇਵਾਂਗੇ।
ਮਹਾਨ ਕੀਰਤਨੀਏ ਸਾਡੇ ਸਰਦਾਰ ਗੁਰਚਰਨ ਸਿੰਘ ਜੀ ਰਸੀਆ ਸਾਹਿਬ, ਉਹ ਲੰਬੀ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਨੇ। ਬਹੁਤ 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 ਅਫਸੋਸ, ਕਿਉਂਕਿ ਮਹਾਨ ਕੀਰਤਨੀਏ ਸੀ। ਉਹਨਾਂ ਨੇ ਬਹੁਤ ਸੇਵਾ ਕੀਤੀ ਪੰਥ ਦੀ, ਗੁਰਬਾਣੀ ਲੋਕਾਂ ਤੱਕ ਪਹੁੰਚਾਈ ਔਰ ਪਹੁੰਚੇ ਹੋਏ ਸੀ। ਗੁਰਬਾਣੀ ਦੇ ਭਾਵ ਬਹੁਤ ਜ਼ਿਆਦਾ ਪਤਾ ਸੀ, ਸੁਰ ਸੀ ਔਰ ਬਹੁਤ ਲੰਬੇ ਸਮੇਂ ਤੋਂ ਉਹ ਕੀਰਤਨ ਦੇ ਨਾਲ ਜੁੜੇ ਸੀ, ਸ਼ੁਰੂ ਤੋਂ ਹੀ ਜੁੜੇ ਹੋਏ ਸੀਗੇ। ਸੋ ਅਫਸੋਸ, ਨਾਨਕ ਸਰ ਸੰਪਰਦਾਇ ਦੇ ਨਾਲ ਜ਼ਿਆਦਾ ਸੰਬੰਧਿਤ ਸੀਗੇ। ਤੋ ਅੱਜ ਭੋਗ ਤੇ ਆਏ ਆ, ਬਸ ਇਹੀ ਹੈ ਕਿ ਅਰਦਾਸ ਕਿ ਗੁਰੂ ਮਹਾਰਾਜ ਆਪਦੇ ਚਰਨਾਂ 'ਚ ਨਿਵਾਸ ਦੇਣ ਉਹਨਾਂ ਨੂੰ, ਵਿਛੜੀ ਆਤਮਾ ਨੂੰ, ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਤੁਹਾਡੀ ਕੋਈ ਉਹਨਾਂ ਨਾਲ ਯਾਦ ਹੋਵੇ ਜਾਂ ਤੁਸੀਂ ਉਹਨਾਂ ਨੂੰ ਮਿਲੇ ਹੋਵੋ, ਕਦੇ ਉਹਨਾਂ ਨੂੰ ਮਿਲੇ ਹੋ?
ਉਹਨਾਂ ਦੇ ਬੇਟੇ ਨਾਲ ਬਹੁਤ ਸੰਪਰਕ ਰਿਹਾ ਮੇਰਾ। ਮੈਂ ਕਿਉਂਕਿ ਲੁਧਿਆਣੇ, ਮੈਂ ਪਟਿਆਲੇ ਰਹਿਣਾ, ਪਟਿਆਲੇ ਇੱਕ ਵਾਰੀ ਕੀਰਤਨ ਜ਼ਰੂਰ ਸੁਣਿਆ ਮੈਂ ਉਹਨਾਂ ਦਾ, ਮਿਲਣ ਦਾ ਮੌਕਾ ਨਹੀਂ ਮਿਲਿਆ, ਗੱਲਾਂ ਨਹੀਂ ਕੀਤੀਆਂ ਉਹਨਾਂ ਨਾਲ। ਉਹਨਾਂ ਦੇ ਬੇਟੇ ਨਾਲ ਮੈਂ ਲਗਾਤਾਰ ਸੰਪਰਕ ਸੀ, ਤੋ ਉਹਦੇ ਕਰਕੇ ਮੈਂ ਇੱਥੇ ਹਾਜ਼ਰੀ ਭਰਨੀ ਜ਼ਰੂਰੀ ਸਮਝੀ ਹੈ।
ਅੱਜ bhai gurucharan singh ji ਰਸੀਆ ਸਾਹਿਬ, ਜਿਹੜੇ ਕਿ ਪੰਥ ਕੌਮ ਦੇ ਬਹੁਤ ਵੱਡੇ ਕੀਰਤਨੀਏ ਨੇ, ਉਹਨਾਂ ਦੇ ਅਕਾਲ ਚਲਾਣੇ ਤੇ ਅੱਜ ਭੋਗ ਦੇ ਸਮਾਗਮ ਵਿੱਚ ਸ਼ਾਮਲ ਹੋਏ ਹਾਂ। ਅਰਦਾਸ ਕੀਤੀ ਹੈ ਸਤਿਗੁਰੂ ਮਿਹਰ ਕਰਨ, ਉਹਨਾਂ ਨੂੰ ਆਪਣੇ ਸਰੂਪ ਵਿੱਚ ਅਭੇਦਤਾ ਬਖਸ਼ਿਸ਼ ਕਰਨ ਔਰ ਪਿੱਛੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਭਾਈ ਸਾਹਿਬ ਦੀ ਸ਼ਖਸੀਅਤ ਪੰਥ ਵਿੱਚ ਬਹੁਤ ਸਨਮਾਨਯੋਗ ਸ਼ਖਸੀਅਤ ਸੀ। ਉਹਨਾਂ ਨੇ ਬਹੁਤ ਵੱਡੀ ਪੰਥ ਕੌਮ ਦੀ ਸੇਵਾ ਕੀਰਤਨ ਰਾਹੀਂ ਕੀਤੀ ਹੈ।
ਤੁਹਾਡੀ ਆਪਸੀ ਸਾਂਝ ਕਿੱਦਾਂ ਦੀ ਸੀ ਉਹਨਾਂ ਨਾਲ?
ਸਾਡੇ ਨਾਲ ਉਹਨਾਂ ਦੀ ਸਾਂਝ ਅਸਥਾਨ ਕਰਕੇ ਉਹ ਕਈ ਵਾਰ ਸਾਡੇ ਜਵੱਦੀ ਟਕਸਾਲ ਵਿਖੇ ਕੀਰਤਨ ਕਰਨ ਆਇਆ ਕਰਦੇ ਸਨ ਔਰ ਬਹੁਤ ਪਿਆਰ ਵਾਲੇ ਸਨ। ਇਸ ਕਰਕੇ ਸਾਡੀ ਸਾਂਝ ਉਹਨਾਂ ਨਾਲ ਬਹੁਤ ਪੁਰਾਣੀ ਸੀ।
ਸਿੱਖ ਕੌਮ ਦੇ ਮਹਾਨ ਕੀਰਤਨੀਏ ਸਰਦਾਰ ਗੁਰਚਰਨ ਸਿੰਘ ਜੀ ਰਸੀਆ ਜੀ ਅੱਜ ਅੰਤਿਮ ਅਰਦਾਸ ਹੈ। ਬਹੁਤ ਦੁੱਖ ਦੀ ਘੜੀ ਹੈ ਜਦੋਂ ਅਜਿਹੀ ਸ਼ਖਸੀਅਤ ਦਾ ਸਮਾਜ ਵਿੱਚੋਂ ਚਲਿਆ ਜਾਣਾ, ਜਿਨ੍ਹਾਂ ਦੇ ਬੋਲਾਂ ਰਾਹੀਂ ਸੰਗਤ ਨੂੰ ਸੇਧ ਮਿਲਦੀ ਸੀ, ਗੁਰੂ ਨਾਲ ਮਿਲਣ ਦਾ ਰਸਤਾ ਮਿਲਦਾ ਸੀ, ਉਹਨਾਂ ਦੇ ਚਲੇ ਜਾਣ ਨਾਲ ਜਿੱਥੇ ਪਰਿਵਾਰ ਨੂੰ, ਉੱਥੇ ਮੈਂ ਸਮਝਦਾ ਵੀ ਸੰਗੀਤ ਦੀ ਦੁਨੀਆ ਨੂੰ, ਕੀਰਤਨ ਦੀ ਦੁਨੀਆ ਵਿੱਚ ਪੰਜਾਬ ਨਹੀਂ, ਭਾਰਤ ਨਹੀਂ, ਪੂਰੇ ਵਿਸ਼ਵ ਨੂੰ ਬਹੁਤ ਵੱਡਾ ਘਾਟਾ ਪਿਆ। ਇਸ ਹਲਕਾ ਆਤਮਨਗਰ ਦਾ ਸੇਵਾਦਾਰ ਹੋਣਾ ਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਇਹੀ ਅਰਦਾਸ ਕਰਦੇ ਹਾਂ ਕਿ ਭਾਈ ਸਾਹਿਬ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਰਸੀਆ ਤੇ ਇਹਨਾਂ ਦੀ ਯਾਦ ਵਿੱਚ ਅੱਜ ਗੁਰੂ ਦਰਬਾਰ ਦੀ ਹਾਜ਼ਰੀ ਭਰੀ। ਰਸੀਆ ਜੀ ਮਹਾਨ ਕੀਰਤਨੀਏ ਸਨ। ਉਹਨਾਂ ਨੇ ਸਾਰਾ ਜੀਵਨ ਪਰਮੇਸ਼ਰ ਨਾਮ ਦੇ ਨਾਲ ਸੰਗਤਾਂ ਨੂੰ ਜੋੜਿਆ ਔਰ ਉਹਨਾਂ ਦੇ ਜਾਣ ਦੇ ਨਾਲ ਕੀਰਤਨ ਦੀ ਦੁਨੀਆ ਵਿੱਚ ਸੱਚਮੁੱਚ ਇੱਕ ਐਸਾ ਭਾਵ ਹੈ। ਸੋ ਪਰਮੇਸ਼ਰ ਦਾ ਹੁਕਮ ਹੈ, ਪਰਮੇਸ਼ਰ ਦੇ ਹੁਕਮ ਨੂੰ ਮੰਨਦੇ ਹੋਏ ਗੁਰੂ ਚਰਨਾਂ ਵਿੱਚ ਅਰਦਾਸ, ਸਤਿਗੁਰੂ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਬਖਸ਼ਣ।